ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ punjabuniversity ਬਚਾਓ ਮੋਰਚਾ ਦੇ ਵਿੱਚ। ਮੇਰੇ ਨਾਲ ਨੇ ਫਿਲਹਾਲ bhanasidhu, ਜਿਹੜੇ ਕਿ ਆਪਾਂ ਅੱਗੇ ਲਗਾਤਾਰ ਇਸ ਮੋਰਚੇ 'ਚ ਆਉਂਦੇ ਰਹਿੰਦੇ ਨੇ। ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਮੋਰਚੇ?
ਮੋਰਚੇ ਹਮੇਸ਼ਾ ਜਿੱਥੇ ਬਾਬੇ ਨਾਨਕ ਦੀ ਕਿਰਪਾ ਹੋਵੇ ਚੜ੍ਹਦੀ ਕਲਾ 'ਚ ਹੀ ਰਹਿੰਦੇ ਨੇਗੇ ਮੋਰਚੇ। ਜਿੱਥੇ ਮਹਾਰਾਜ ਦੀ ਕਿਰਪਾ ਕਲਾ ਵਰਤੀ ਹੋਵੇ, ਜਿੱਥੇ ਬਾਬੇ ਨਾਨਕ ਦਾ ਲੰਗਰ ਚੱਲਦਾ ਹੋਵੇ, ਉਹ ਮੋਰਚੇ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਹੁੰਦੇ ਨੇਗੇ। punjab ਹਮੇਸ਼ਾ ਜਿੱਤੇਗਾ, ਜਿੱਤਦਾ ਰਹੂਗਾ, ਆਪਦੇ ਹੱਕਾਂ ਲਈ ਲੜਿਆ ਤੇ ਲੜਦਾ ਰਹੂਗਾ। ਇਹ punjab ਦੀ ਜਵਾਨੀ ਦੇ ਵਿੱਚ punjab ਦੇ ਲੋਕਾਂ ਦੇ ਉੱਪਰ ਜਿਹੜੀ ਸਭ ਤੋਂ ਵੱਡੀ ਕਿਰਪਾ ਗੁਰੂ ਮਹਾਰਾਜ ਦੀ ਆ, ਬਾਬੇ ਨਾਨਕ ਦੀ ਆ, ਤਾਂ ਕਰਕੇ ਇਹ ਸਭ ਤੋਂ ਵੱਡੀ ਗੱਲ ਆ।
ਜਿਸ ਤਰ੍ਹਾਂ ਹੁਣ ਮੰਨ ਲਾ ਆਪਾਂ ਲੰਗਰਾਂ ਦੀ ਗੱਲ ਸ਼ੁਰੂ ਕੀਤਾ, ਤਾਂ ਜਿਸ ਤਰ੍ਹਾਂ ਆਪਾਂ ਕਹੇ ਜੂਸ ਦਾ ਹੋ ਗਿਆ, ਪੰਜੀਰੀ ਦਾ ਹੋ ਗਿਆ, ਸਾਰੇ ਲੰਗਰ ਚੱਲੀ ਜਾਂਦੇ ਆ। ਕੀ ਲੱਗਦਾ ਦੁਬਾਰਾ ਦਿੱਲੀ ਬਣਾ ਦਿੰਦੇ ਆ ਲੋਕਾਂ ਨੇ?
ਦੇਖੋ, ਅਸੀਂ ਤਾਂ ਦਿੱਲੀ ਕੋਈ ਬਣਾਉਣ ਦਾ ਕਿਸੇ ਨੂੰ ਚਾਅ ਨਹੀਂ ਹੁੰਦਾ, ਹਨਾ। ਜਦੋਂ ਗੱਲ ਇਹ ਹੈਗੀ punjab ਦੇ ਹੱਕਾਂ ਦੇ ਉੱਪਰ ਡਾਕਾ ਵੱਜਦਾ, ਕੁਦਰਤ ਤੌਰ ਤੇ punjab ਦੇ ਵਿੱਚ ਜਿਹੜੀ ਕਿ ਸਭ ਤੋਂ ਵੱਡੀ ਜਿਹੜੀ ਜਾਗਰੂਕਤਾ ਦੀ ਕਿਰਨ ਆ ਨਾ, ਗੁਰੂਆਂ ਪੀਰਾਂ ਦੀ, ਮਹਾਰਾਜ ਦੀ ਕਿਰਪਾ ਇੱਥੇ। ਇਸ ਕਰਕੇ punjab ਨੂੰ ਪਹਿਲਾਂ ਮਹਿਸੂਸ ਹੁੰਦਾ ਵੀ ਸਾਡੇ ਹੱਕ ਖੋਹੇ ਜਾ ਰਹੇ ਨੇ, ਸਾਨੂੰ ਦੱਬਿਆ ਜਾ ਰਿਹਾ ਹੈ। ਜਿਸ ਪ੍ਰਕਾਰ ਉਸ ਪ੍ਰਕਾਰ ਫਿਰ punjab ਉੱਠ ਕੇ ਤੁਰਦਾ। ਇਹ ਵੱਡੀ punjab ਦੀ ਖੂਬਸੂਰਤੀ ਆ। ਜਿੰਨੇ ਵੀ ਦਿੱਲੀ ਦੀ ਆਪਾਂ ਗੱਲ ਕਰੀਏ, ਦਿੱਲੀ ਵੀ ਆਪਾਂ ਲੰਮਾ ਸਮਾਂ ਅੰਦੋਲਨ ਲੜਿਆ। ਸਮੇਂ ਦੇ ਜਿਹੜੀਆਂ ਸਰਕਾਰਾਂ ਨੇ ਕਿ ਉਹਨਾਂ ਦੀ ਨੀਤੀ ਬੜੀ punjab ਪ੍ਰਤੀ ਮਾੜੀ ਰਹੀ ਆ, ਚਾਹੇ ਉਹ ਮੁਗਲਾਂ ਦੀ ਗੱਲ ਕਰ ਲਓ, ਚਾਹੇ ਉਹ ਅੰਗਰੇਜ਼ਾਂ ਦੀ ਗੱਲ ਕਰ ਲਓ, ਚਾਹੇ ਅੱਜ ਜਿਹੜੀ ਮੌਜੂਦਾ ਸੱਤਾ ਦਿੱਲੀ ਦੇ ਵਿੱਚ ਉਹਦੀ ਗੱਲ ਕਰ ਲਓ। ਇਸ ਕਰਕੇ ਮੇਰਾ ਜਿਹੜਾ ਕਈ ਪ੍ਰਕਾਰ ਜਿਹੜਾ ਕਿ ਮੈਨੂੰ ਉਲਟ ਸਮਝ ਜਾਂਦੇ ਨੇਗੇ ਪਿੰਡਾਂ ਦੇ ਅਲੱਗ-ਅਲੱਗ ਜਿਹੜੇ ਧੜਿਆਂ ਨਾਲ ਸੰਬੰਧਿਤ ਰੱਖਣ ਵਾਲੇ ਲੋਕ ਨੇਗੇ। ਮੈਂ ਕਹਿਣਾ ਵੀ ਇੱਕੋ ਹੀ ਧੜਾ ਤੁਹਾਡਾ ਹੋਣਾ ਚਾਹੀਦਾ, ਉਹ punjab. ਤੁਹਾਡਾ ਧੜਾ ਕੋਈ ਕਾਂਗਰਸ, ਕੋਈ ਬੀਜੇਪੀ, ਕੋਈ ਝਾੜੂ, ਕੋਈ ਦੁੱਕੀ ਤਿੱਕੀ, ਇਹ ਤੁਹਾਡਾ ਧੜਾ ਨਹੀਂ ਹੋਣਾ ਚਾਹੀਦਾ। ਤੁਹਾਡਾ ਧੜਾ ਇਕੱਲਾ punjab ਹੋਣਾ ਚਾਹੀਦਾ। ਇਸ ਕਰਕੇ ਜਦੋਂ ਮੈਂ ਇਹ ਗੱਲ ਕਈ ਵਾਰੀ ਬੋਲ ਦਿੰਦਾ, ਫਿਰ ਕਿਤੇ ਸਾਡੇ ਕਿਸੇ ਦੇ ਮਿਰਚਾਂ ਲੱਗ ਜਾਂਦੀਆਂ ਨੇ, ਕਿਤੇ ਕਿਸੇ ਦੇ ਮਿਰਚਾਂ ਲੱਗ ਜਾਂਦੀਆਂ ਨੇ। ਅਸੀਂ ਇਹੀ ਗੱਲ ਕਹਿਣੇ ਆ ਵੀ ਦੇਖੋ, ਸੱਤਾ ਦੇ ਵਿੱਚ ਜਿਹੜੀਆਂ ਪਾਰਟੀਆਂ ਰਹੀਆਂ ਨੇਗੀਆਂ, ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਆਪਣੇ ਉਸ ਸਮੇਂ ਨੂੰ ਯਾਦ ਕਰੋ ਜਦੋਂ ਤੁਸੀਂ ਸੱਤਾ ਦੇ ਵਿੱਚ ਹੁੰਦੇ ਹੋ। ਕਈ ਵਾਰੀ ਕੀ ਹੁੰਦਾ ਨਾ, ਇੱਥੇ ਹਮੇਸ਼ਾ ਕੀ ਹੁੰਦਾ ਨਾ ਵੀ ਇੱਕ ਲੀਡਰ ਕਹਿੰਦਾ ਜੀ ਦੇਖੋ ਮੈਂ ਬੜਾ ਸਾਫ਼ ਆ, ਪਰ ਮੇਰੀ ਜਿਹੜੀ ਪਾਰਟੀ ਹੈ ਮੈਂ ਉਹਦੇ ਨਾਲ ਸੰਬੰਧ ਰੱਖਦਾ। ਸੰਬੰਧ ਤੁਹਾਡਾ ਇਸ ਪ੍ਰਕਾਰ ਹੋਣਾ ਚਾਹੀਦਾ ਵੀ ਜਿਹੜੀ ਪਾਰਟੀ ਦੇ ਵਿੱਚ ਨਲਾਇਕ ਲੀਡਰ ਨੇ, ਤੁਹਾਡਾ ਉਹਨਾਂ ਨਾਲ ਕੀ ਸਮਝੌਤਾ ਹੋਣਾ ਚਾਹੀਦਾ। ਇਸ ਕਰਕੇ ਮੇਰੀ ਬੇਨਤੀ ਇਹੀ ਆ ਵੀ ਆਪਾਂ punjab ਵਾਲੇ ਬਣੀਏ, ਆਪਾਂ ਆਪਣੇ ਹੱਕਾਂ ਲਈ ਲੜੀਏ। ਇਸ ਕਰਕੇ ਜਿਹੜੇ ਅੱਜ punjab ਦੇ ਵਿੱਚ ਜਿਹੜੀ ਕਿ ਦਿੱਲੀ ਦੀ ਰਾਜਨੀਤੀ ਆ, ਉਹਦੇ ਅਸੀਂ ਕਠਪੁਤਲੀ ਨਾ ਬਣੀਏ। ਜੇ ਅੱਜ ਤੁਸੀਂ punjab ਨੂੰ ਬਚਾਉਣਾ, ਸਾਨੂੰ ਦਿੱਲੀ ਦੀ ਰਾਜਨੀਤੀ ਤੋਂ ਉੱਪਰ ਉੱਠਣਾ ਪੈਣਾ।
ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਗੱਲ ਕੀਤੀ, ਤੁਹਾਡਾ ਕਨਫਲਿਕਟ ਪੈ ਜਾਂਦਾ, ਰੌਲਾ ਪੈ ਜਾਂਦਾ, ਜਿੱਦੇ ਸਟੇਜ ਲੱਗੀ ਉੱਦੇ ਵੀ ਰੌਲਾ ਪੈ ਗਿਆ। ਠੀਕ ਹੈ, ਇਹ ਹੁਣ ਕਈ ਵਾਰੀ ਕਹਿੰਦੇ ਭਾਨਾ ਹਰ ਥਾਂ ਤੇ ਰੌਲਾ ਪਾਉਣ ਜਾਂਦਾ ਤੇ ਭਾਨੇ ਦਾ ਰੌਲਾ ਪੈ ਜਾਂਦਾ।
ਪੈ ਵੀ ਜਾਂਦਾ। ਗੱਲ ਅਸਲ ਦੇ ਵਿੱਚ ਪਤਾ ਕੀ ਗੱਲ ਆ, ਮੈਂ ਇਹ ਜਿਹੜੀ ਕਿ ਗੱਲ, ਜਿੰਨਾ ਟਾਈਮ ਅਸੀਂ punjab ਦੇ ਲੋਕ ਇਕੱਠੇ ਨਹੀਂ ਹੁੰਦੇ, ਜਿੰਨਾ ਟਾਈਮ ਅਸੀਂ ਰਾਜਨੀਤੀ ਤੋਂ ਉੱਪਰ ਨਹੀਂ ਉੱਠਦੇ, ਇਹ ਜਿਹੜੀ ਕਿ ਸਿਆਸਤ ਹੈ, ਸੱਤ ਤੇ ਸੱਤਾ ਦਾ ਲੜਾਈ, ਇਹ ਜਦੋਂ ਤੋਂ ਦੁਨੀਆ ਸਾਜੀ ਉਦੋਂ ਤੋਂ ਰਹੀ ਆ। ਇਸ ਕਰਕੇ ਅਸੀਂ ਬੋਲਣਾ ਸੱਚ।
ਅਸੀਂ ਸੱਤਾ ਦੇ ਰਹਿਣਾ ਵਿਰੁੱਧ ਹਾਂ। ਗੱਲ ਇਉਂ ਵੀ ਜੇ ਤਾਂ ਸੱਤਾ ਹੋਵੇ punjab ਪ੍ਰਸਤੀ ਮਹਾਰਾਜਾ ਰਣਜੀਤ ਸਿੰਘ ਵਰਗੀ, ਜਾਂ ਫਿਰ ਉਹ ਸੱਤਾ ਜਿਹੜੀ ਝੂਠੀ ਆ ਉਹਦਾ ਕੋਈ ਕਰਨ ਦਾ ਫਾਇਦਾ ਨਹੀਂ, ਉਹ ਸੱਤਾ ਦਾ ਉਹਦਾ ਕੋਈ ਫਾਇਦਾ ਨਹੀਂ ਜਿਹੜਾ punjab ਦਾ ਨੁਕਸਾਨ ਹੀ ਕਰੀ ਜਾਂਦੀ ਹੈ। ਜਿਹੜੇ ਹਮੇਸ਼ਾ punjab ਦੇ ਵਿੱਚ ਤੁਸੀਂ ਜਿਹੜੀਆਂ ਮਰਜ਼ੀ ਸਰਕਾਰਾਂ ਦੇਖ ਲਓ, ਜਿਹੜੀਆਂ ਸੱਤਾ ਦੇ ਵਿੱਚ ਰਹੀਆਂ ਨੇ ਉਹ ਜਾਂ ਜਿਹੜੀਆਂ ਸੱਤਾ ਦੇ ਵਿੱਚ ਉਹ ਹੈ, ਖੜ ਕੇ ਡਟ ਕੇ ਆਪਣੇ punjab ਦੇ ਮੁੱਦਿਆਂ ਦੇ, punjab ਦੇ ਆਪਣੇ ਹੱਕਾਂ ਦੀ ਗੱਲ ਨਹੀਂ ਕਰ ਰਹੇ, ਕਰ ਸਕਦੇ। ਕਿਉਂ ਨਹੀਂ ਕਰ ਸਕਦੇ? ਵੱਡਾ ਸਵਾਲ ਆ।
ਹੂੰ
ਕਰ ਇਸ ਕਰਕੇ ਨਹੀਂ ਸਕਦੇ ਕਿਉਂਕਿ ਉਹ ਹਮੇਸ਼ਾ ਜਿਹੜੀ ਕਿ ਇੱਕ ਨਾ ਉਹ ਸੈਂਟਰ ਗਵਰਨਮੈਂਟ ਦਾ ਪ੍ਰੈਸ਼ਰ ਆ, ਦਿੱਲੀ ਦਾ ਪ੍ਰੈਸ਼ਰ ਆ, ਉਹ ਹਮੇਸ਼ਾ ਉਸ ਤੋਂ ਡਰਦੇ ਰਹਿੰਦੇ ਨੇਗੇ।
ਹੂੰ
ਅੱਜ ਤੱਕ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਇੱਕ ਤੁਹਾਡੇ ਸਾਹਮਣੇ ਸਭ ਤੋਂ ਵੱਡੀਆਂ ਉਦਾਹਰਨਾਂ ਨੇਗੀਆਂ। ਸੈਂਟਰ ਗਵਰਨਮੈਂਟ ਇੱਕ ਚੀਜ਼ ਦੱਸ ਦਿਓ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਨੇ, ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਜਾਂ ਜਿਹੜੀਆਂ ਹੋਰ ਛੋਟੀਆਂ ਪਾਰਟੀਆਂ ਨੇ, ਉਹਨਾਂ ਨੂੰ ਸੈਂਟਰ ਗਵਰਨਮੈਂਟ ਨੇ ਪਿੱਛੇ ਧੱਕਿਆ ਹੋਵੇ? ਕੋਈ ਪੋਲੀਟੀਕਲ ਪਾਰਟੀ ਧੱਕ ਸਕਦੀ ਅੱਜ ਮੋਦੀ ਨੂੰ ਪਿੱਛੇ? ਧੱਕ ਸਿਰਫ ਕੌਣ ਸਕਦਾ? punjab ਦੇ ਕਿਸਾਨ ਮਜ਼ਦੂਰ ਲੋਕ ਧੱਕ ਸਕਦੇ ਨੇ। ਇਸ ਕਰਕੇ ਤਾਂ ਕਰਕੇ ਪੋਲੀਟੀਕਲ ਪਾਰਟੀ ਦਾ ਵਿਰੋਧ ਕਰਦੇ ਹਾਂ ਅਸੀਂ।
ਨਹੀਂ, ਫਿਰ ਜਿਹੜੇ ਹਿਸਾਬ ਨਾਲ
ਵੀ ਤੁਸੀਂ ਜਿਹੜੇ ਅੱਜ punjab ਦੇ ਉੱਪਰ ਹਮਲੇ ਹੋ ਰਹੇ ਨੇਗੇ, ਤੁਸੀਂ ਉਹ ਸੈਂਟਰ ਗਵਰਨਮੈਂਟ ਦੀ ਜਿਹੜੀਆਂ ਸਰਕਾਰਾਂ ਹੁੰਦੀਆਂ ਨੇਗੀਆਂ, ਦੂਜੀਆਂ ਕੋਈ ਸੱਤਾ ਦੇ ਵਿੱਚ ਹੁੰਦੀਆਂ ਨੇ, ਕੋਈ ਵਿਰੋਧੀ ਧਿਰ ਦੇ ਵਿੱਚ ਹੁੰਦੀਆਂ ਨੇਗੀਆਂ, ਉਦੋਂ ਉਸ ਪ੍ਰਕਾਰ ਉਹ ਮੁਕਾਬਲਾ ਨਹੀਂ ਕਰ ਸਕਦੇ ਜਿਸ ਪ੍ਰਕਾਰ ਉਹਨੂੰ ਕਰਨਾ ਚਾਹੀਦਾ। ਫਿਰ ਕਰਦੇ ਨੇ ਕਿਸਾਨ ਆਗੂ। ਹੁਣ ਇਹ ਵੱਡੀ ਸਮੱਸਿਆ ਹੁੰਦੀ ਹੈ ਵੀ ਦੇਖੋ ਜੀ ਕਿਸਾਨ ਆਗੂ ਦਾ ਲੀਡਰ ਤਾਂ ਹਾਰ ਗਏ ਜੀ, ਕਿਸਾਨ ਆਗੂ ਨੂੰ ਤਾਂ ਵੋਟ ਨਹੀਂ ਪਈ। ਇਹ ਜਿਹੜੀ ਇਕੱਲੇ ਗਨਮੈਨ ਲੈ ਕੇ ਇੱਥੇ ਆ ਕੇ ਡਰਾਮੇ ਕਰਦੇ ਨੇਗੇ, ਇਹਨਾਂ ਦੇ ਵੋਟਾਂ ਲੈਣ ਦਾ ਤਰੀਕਾ ਬੜਾ ਹੋਰ ਹੁੰਦਾ।
ਹੂੰ
ਇਹਨਾਂ ਨੇ ਲੋਕਾਂ ਨੂੰ ਪਾੜ ਕੇ ਧਰਮਾਂ ਦੇ ਵਿੱਚ, ਜਾਤਾਂ ਪਾਤਾਂ ਦੇ ਵਿੱਚ, ਮਜ਼ਹਬਾਂ ਦੇ ਵਿੱਚ ਪਾੜ ਕੇ ਰਾਜਨੀਤੀ ਕਰਨੀ ਆ। ਹਮੇਸ਼ਾ ਜਿਹਨਾਂ ਨੇ ਲੋਕਾਂ ਨੇ ਸੱਚ ਤੇ ਪਹਿਰਾ ਦੇਣਾ, ਉਹਨਾਂ ਨੇ ਲੋਕਾਂ ਨੂੰ ਜਗਾਉਣਾ। ਲੋਕ ਹਮੇਸ਼ਾ ਲੇਟ ਜਾਗਦੇ ਹੁੰਦੇ ਨੇਗੇ। ਲੋਕ ਹਮੇਸ਼ਾ ਉਦੋਂ ਜਾਗਦੇ ਨੇਗੇ ਜਦੋਂ ਕਿਸੇ ਦੀ ਵੱਡੇ ਦੀ ਜਦੋਂ ਕੁਰਬਾਨੀਆਂ ਹੁੰਦੀਆਂ ਨੇ, ਜਦੋਂ ਖੂਨ ਡੁੱਲਦਾ, ਉਦੋਂ ਜਾਗਦੇ ਨੇਗੇ। ਜਾਂ ਜਿਹੜਾ ਬੰਦਾ ਹਮੇਸ਼ਾ ਲੜਦਾ, ਹਮੇਸ਼ਾ ਇੱਕ ਚੀਜ਼ ਦੇਖ ਲਓ, ਜਿਹੜਾ ਵੀ ਬੰਦਾ ਲੋਕਾਂ ਦੀ ਲੋਕ ਪੱਖੀ ਗੱਲ ਕਰੂਗਾ, ਉਹਨੂੰ ਸਮੇਂ ਦੀ ਅਨੁਸਾਰ ਲੋਕ ਨਹੀਂ ਸਮਝਦੇ, ਉਹਨੂੰ ਮਰਨ ਤੋਂ ਬਾਅਦ ਸਮਝਦੇ ਨੇ। ਇਹ ਇਤਿਹਾਸ ਹੈ, ਇਹ ਪ੍ਰਮਾਤਮਾ ਦੀ ਬਣਾਈ ਹੋਈ ਇੱਕ ਵਿਧੀ ਹੈ, ਇਹ ਕੋਈ ਤੇਰੀ ਮੇਰੀ ਬਣਾਈ ਵਿਧੀ ਨਹੀਂ ਹੈਗੀ ਵੀ ਜੇ ਤੂੰ ਕਹੇ ਵੀ ਜਿਹੜੀ ਤੇਰੀ ਮੇਰੀ ਬਣਾਈ ਵਿਧੀ ਹੈ, ਇਹ ਪ੍ਰਮਾਤਮਾ ਦੀ ਇੱਕ ਵਿਧੀ ਬਣਾਈ ਹੋਈ ਆ ਵੀ ਜਦੋਂ ਜਿਹੜਾ ਸੰਘਰਸ਼ੀ ਬੰਦਾ, ਉਹਨੂੰ ਜਿਹੜਾ ਕਿ ਅਸਲ ਦਾ ਕਰਮ ਆ, ਉਹਦਾ ਫਲ ਉਹਨੂੰ ਮਰਨ ਤੋਂ ਬਾਅਦ ਮਿਲਣਾ। ਇਹ ਚੀਜ਼
ਨਹੀਂ, ਜਿਹੜੇ ਹਿਸਾਬ ਨਾਲ ਆਪਾਂ ਗੱਲ ਕਰੀਏ, ਲੋਕਾਂ ਦੀ ਗੱਲ ਕਰੀਏ, ਹੁਣ ਤਰਨ ਤਾਰਨ ਦੇ ਜਿਮਨੀ ਚੋਣ ਨਤੀਜੇ ਆਏ, ਤੁਸੀਂ ਉਹਦੇ ਪ੍ਰਚਾਰ ਕਰਨ ਗਏ, ਕਿਵੇਂ ਰਿਹਾ ਤੁਹਾਨੂੰ ਲੱਗਦਾ ਜਿਸ ਤਰੀਕੇ ਨਾਲ ਸਪੋਰਟ ਵੀ ਬਾਅਦ ਦੇ ਵਿੱਚ ਜਾਗਣਗੇ?
ਹਾਂ ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਮੈਂ ਤੁਹਾਨੂੰ ਸਾਰੀ ਤਰ੍ਹਾਂ ਤੁਹਾਨੂੰ ਸਾਰੀ ਰਾਮਲੀਲਾ ਸੁਣਾਤੀ। ਹੁਣ ਤੂੰ ਪੁੱਛਦਾ ਵੀ ਰਾਵਣ ਕੌਣ ਆ ਜਾਂ ਰਾਮ ਕੌਣ ਆ, ਤੈਨੂੰ ਰਾਮਲੀਲਾ ਮੈਂ ਸਾਰੀ ਸੁਣਾਤੀ ਵੀ ਲੋਕ ਉਦੋਂ ਜਾਗ, ਲੋਕਾਂ ਦੀ ਹਮੇਸ਼ਾ ਮਾਨਸਿਕਤਾ ਉੱਥੇ ਕਿ ਦਿੱਕਤ ਆ ਜਾਣਾ।
ਅੱਛਾ,
ਲੋਕ ਅਸਲ ਉਸ ਰਾਜਨੀਤਿਕ ਜਿਹੜੀ ਮਾੜੀ ਮਾੜੀ ਰਾਜਨੀਤੀ ਆ, ਉਹ ਤਾਂ ਲੋਕ ਉਹਦੇ ਮਾਨਸਿਕਤਾ ਤੌਰ ਤੇ ਉਹਦੇ ਗੁਲਾਮ ਨੇ।
ਚਲੋ ਲੋਕਾਂ ਦੇ ਛੱਡੋ, ਆਪਾਂ ਜੇ
ਤੁਸੀਂ ਇੱਕ ਹਿਸਾਬ ਲਾ ਲਾ ਵੀ ਇਹ ਤਾਂ ਪੋਲੀਟੀਕਲ ਪਾਰਟੀਆਂ ਨੇ ਗਿਆ, ਸਾਨੂੰ 70,000 ਬੰਦਾ ਪਾੜ ਕੇ ਸਾਡੇ ਐਡੇ ਵੱਡੇ ਮੁਲਕ ਨੂੰ, ਉਹ ਤਾਂ 150 ਕਰੋੜ ਹੋਣੀ ਆਬਾਦੀ ਮੈਨੂੰ ਲੱਗਦਾ ਪੂਰੇ ਇਹਦੀ ਸਾਰੀ, ਉਦੋਂ ਪਾਕਿਸਤਾਨ ਵੀ ਵਿੱਚ ਸੀ, ਉਦੋਂ ਬੰਗਾਲ ਵੀ ਵਿੱਚ ਸੀ, ਉਹ ਤਾਂ ਕਿੱਡਾ ਵੱਡਾ ਦੇਸ਼ ਸੀ। 70,000 ਬੰਦਾ ਕੁੱਟ ਕੇ ਰਾਜ ਕਰੀ ਗਿਆ ਅੰਗਰੇਜ਼, 200 ਸਾਲ ਰਾਜ ਕਰੀ ਗਿਆ। ਕਿਉਂ ਕਰੀ ਗਿਆ? ਇਹ ਤਾਂ 5-5 ਸਾਲ 10-10 ਸਾਲ ਰਾਜ ਕਰ ਸਕਦੇ ਨੇ ਕਿ ਕਿਉਂ ਰਾਜ ਕਰੀ ਗਿਆ? ਕਿਉਂ ਪਾੜ ਕੇ।
ਇਹਦਾ ਕਾਰਨ ਇਹ ਹੈ ਕਿ ਸਾਡੇ ਲੋਕਾਂ ਦੇ ਉੱਪਰ ਇੰਨਾ ਸਮਾਂ ਉਹ ਰਾਜ ਕਰੀ ਗਏ, ਲੋਕਾਂ ਨੂੰ ਧਰਮਾਂ ਮਜ਼ਹਬਾਂ ਦੇ ਵਿੱਚ ਪਾੜ ਕੇ। 70,000 ਬੰਦਾ ਕਿੰਨਾ ਕੁ ਹੁੰਦਾ? 70,000 ਅੰਗਰੇਜ਼ ਪੂਰਾ 200 ਸਾਲ 70,000 ਤੋਂ ਅੰਗਰੇਜ਼ ਵਧਿਆ ਨਹੀਂ ਪੂਰੇ ਇੰਡੀਆ ਦੇ ਵਿੱਚ।
ਜੇ ਆਪਾਂ ਗੱਲ ਕਰੀਏ ਹੁਣ ਆਪਾਂ ਇੱਥੇ ਸਟੂਡੈਂਟ ਪੋਲਿਟਿਕਸ ਦੀ ਗੱਲ ਕਰੀਏ, ਚਲੋ ਲੋਕਾਂ ਨੂੰ ਛੱਡ ਗਏ ਵੀ ਜਿਸ ਤਰ੍ਹਾਂ ਹੁਣ ਬਹੁਤ ਜਾਣੇ ਇਹ ਤੇ ਕ੍ਰਿਟਿਕਸ ਹੁੰਦਾ, ਮੰਨ ਲਾ ਵੀ ਭਾਈ ਇਹ ਗੱਲ ਤੇ ਕਿ ਜਿਸ ਤਰ੍ਹਾਂ ਆਪਾਂ ਕਹੀਏ ਸਟੇਜ ਲਾਈ ਗਈ ਸੀਗੀ, ਉੱਥੇ ਰਾਜਨੀਤਿਕ ਲੋਕਾਂ ਨੂੰ ਬੋਲਣ ਨਹੀਂ ਦੇਣਾ ਚਾਹੀਦਾ।
ਇੰਨਾ ਟਾਈਮ ਰਾਜ ਕਰੀ ਗਏ।
ਤੁਸੀਂ ਇਹਦੇ ਪੱਖ 'ਚੋਂ ਵਿਰੋਧ 'ਚੋਂ?
ਬਿਲਕੁਲ ਪੱਖ ਦੇ ਵਿੱਚ ਆ। ਜਿਨ੍ਹਾਂ ਨੇ ਜਿਹੜੇ ਕਾਰਤੂਸ ਚਲਾ ਕੇ ਅਸੀਂ ਦੇਖ ਲਏ, ਜਿਨ੍ਹਾਂ ਨੇ ਪੰਜਾਬ ਦਾ ਨੁਕਸਾਨ ਹੀ ਕੀਤਾ, ਉਹਨਾਂ ਨੂੰ ਦੁਬਾਰਾ ਦੁਬਾਰਾ ਕਿਉਂ ਮੂਹਰੇ ਕਰੀ ਜਾਂਦੇ ਹੋ? ਫਿਰ ਇੱਕ ਬੰਦਾ ਆ ਕੇ ਕਹਿੰਦਾ ਦੇਖੋ ਜੀ ਮੈਂ ਬੜਾ ਸਹੀ ਆ, ਪਰ ਮੇਰੀ ਪਾਰਟੀ ਗਲਤ ਹੋ ਸਕਦੀ। ਫਿਰ ਉਹ ਪਾਰਟੀ ਚੁਣੀ ਕਿਉਂ ਆ ਬਾਈ ਜੀ? ਜੇ ਤੁਹਾਡੀ ਪਾਰਟੀ ਗਲਤ ਆ, ਫਿਰ ਅਸੀਂ ਮੇਰੀ ਫਰਜ਼ ਕਰ ਮੈਂ ਉਹੋ ਜਿਹੀ ਉਹਦੇ ਵਿੱਚ ਕੰਮ ਕਰਦਾ, ਫਿਰ ਉਹ ਪਾਰਟੀ ਚੁਣੀ ਹੀ ਆਪਾਂ ਕਿਉਂ ਆ? ਆਪਾਂ ਅਲੱਗ ਰਹਿ ਕੇ, ਆਪਣਾ ਇੰਡੀਪੈਂਡੈਂਟ ਰਹਿ ਕੇ ਆਪਣੇ ਪੰਜਾਬ ਦੀ ਗੱਲ ਕਰੋ, ਆਪਣੇ ਮੁੱਦਿਆਂ ਦੀ ਗੱਲ ਕਰੋ। ਇਹ ਚੀਜ਼ ਹੈ।
ਮਤਲਬ ਹੁਣ ਜਿਹੜਾ ਇਹ ਜਿਵੇਂ ਅੱਜ ਕਿਉਂਕਿ ਮੰਨ ਲਓ ਇਲੈਕਸ਼ਨਾਂ ਦੇ ਕਰਕੇ ਜਿਹੜਾ ਹੈਗਾ ਜਵਾਕਾਂ ਦਾ ਪੇਪਰ ਵੀ ਕੈਂਸਲ ਹੋ ਗਏ, ਪੱਕੇ ਪੇਪਰ ਜਿਹੜਾ ਕਿ ਉਹਦੇ ਪੰਜਾਬੀ 'ਚ ਗੱਲ ਕਰਾਂ ਤਾਂ, ਹੁਣ ਮੋਰਚਾ ਕਿੱਥੇ ਜੇ ਖੜਾ ਤੇ ਕੀ ਗੱਲ ਤੁਹਾਡੀ ਹੋਈ?
ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਮੋਰਚਾ ਹਮੇਸ਼ਾ ਜਦੋਂ ਮੋਰਚੇ ਲੱਗਦੇ ਨੇ ਉਦੋਂ ਇਹ ਹਿਸਾਬ ਲਾ ਲਓ ਵੀ ਕੁਛ ਨਾ ਕੁਛ ਵੱਡਾ ਹੀ ਨਿਕਲ ਕੇ ਆਉਂਦਾ। ਉਹਦੇ ਹਿਸਾਬ ਲਾ ਲਾ ਵੀ ਇਹ ਜਿਹੜਾ ਮੋਰਚਾ ਲੱਗਿਆ ਨਾ, ਅਸਲ ਦੇ ਵਿੱਚ ਸਹੀ ਪੜ੍ਹਾਈ ਹੁਣ ਚੱਲ ਰਹੀ ਆ। ਪੁੱਛੋ ਕਿਉਂ ਸਹੀ ਪੜ੍ਹਾਈ ਚੱਲ ਰਹੀ ਆ? ਪੁੱਛੋ ਇਹ ਪੁੱਛ ਤੂੰ ਮੈਨੂੰ ਵੀ ਸਹੀ ਪੜ੍ਹਾਈ ਕੀ, ਇਹ ਮੋਰਚੇ ਦੇ ਵਿੱਚ ਕਿਹੜੀ ਸਹੀ ਪੜ੍ਹਾਈ ਚੱਲ ਰਹੀ ਆ?
ਹਾਂਜੀ ਹਾਂਜੀ, ਦੱਸੋ। ਹਾਂ ਦੱਸੋ।
ਇਹ ਆ ਲੋਕਾਂ ਦੇ ਹੱਕਾਂ ਦੇ ਜਾਗਰੂਕਤਾ ਵਾਲੀ ਪੜ੍ਹਾਈ। ਅਸਲ ਇਸ ਸਮੇਂ ਜਿਹੜੀ punjab university ਦੇ ਵਿੱਚ ਜਿਹੜੀ ਇਹ ਪੜ੍ਹਾਈ ਚੱਲ ਰਹੀ ਆ, ਇਹ ਆ ਲੋਕਾਂ ਨੂੰ ਜਗਾਉਣ ਵਾਲੀ ਪੜ੍ਹਾਈ। ਇਹ ਆ ਇੱਕ ਦੁਨਿਆਵੀ ਪੜ੍ਹਾਈ ਤੇ ਉਹਦੇ ਦੂਸਰੀ ਪੜ੍ਹਾਈ ਦੇ ਵਿੱਚ ਫਰਕ ਹੁੰਦਾ। ਇਹ ਅਸਲੀ ਪੜ੍ਹਾਈ ਆ, ਇਹ ਬਾਬੇ ਨਾਨਕ ਵਾਲੀ ਪੜ੍ਹਾਈ ਆ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵਾਲੀ ਪੜ੍ਹਾਈ ਆ ਜਿਹੜੀ ਹੁਣ ਚੱਲ ਰਹੀ ਆ, ਲੋਕਾਂ ਨੂੰ ਜਗਾਉਣ ਵਾਲੀ ਪੜ੍ਹਾਈ ਚੱਲ ਰਹੀ ਆ।
ਨਹੀਂ, ਇੱਕ ਹੋਰ ਵੀ ਜਿਹੜੀ ਚਰਚ ਚੱਲਦੀ ਰਹਿੰਦੀ ਵੀ ਜਿੱਥੇ ਮਰਜ਼ੀ ਹੋਵੇ, ਚਾਹੇ ਬੁੱਢੇ ਨਾਲੇ ਦਾ ਹੋਵੇ ਜਾਂ ਜਿੱਥੇ ਵੀ ਹੋਵੇ, ਇਹ ਵੈਸੇ ਰਵਨੀਤ ਬਿੱਟੂ ਨੇ ਵੀ ਬਿਆਨ ਦਿੱਤਾ ਵੀ ਉੱਥੇ ਜਿਹੜੇ 5-7 ਬੰਦੇ ਹੁੰਦੇ ਪੱਕੇ ਹੀ ਆ, ਇਹਨਾਂ ਨੇ ਹਰੇਕ ਮੋਰਚੇ ਤੇ ਕਬਜ਼ਾ ਕਰ ਲੈਣਾ।
ਹਾਂ ਵੀ ਵੈਸੇ ਸਾਰੇ ਇਹ ਪੱਕੇ ਪੱਕੇ ਹੁੰਦੇ ਸੀ, ਹਰੇਕ ਤੇ ਜਾਣਾ ਹੀ ਜਾਣਾ, ਹਰੇਕ ਥਾਂ ਇੱਥੇ ਵੀ ਹਰੇਕ ਥਾਂ ਤੇ ਜਾਣਾ ਹੀ ਜਾਣਾ, ਜਿੱਥੇ ਗੱਲ ਪੰਜਾਬ ਦੀ ਜਾਵਾਂਗੇ, ਜਿੰਨਾ ਟਾਈਮ ਜਿਉਂਦੇ ਆ।
ਹੁਣ ਇੱਥੇ ਵੀ ਹੈ, ਕੀ ਗੱਲ ਹੈ?
ਇਹ ਰਵਨੀਤ ਬਿੱਟੂ ਵਰਗਿਆਂ ਦੇ ਲੱਗਦੇ ਨੇ ਮਿਰਚਾਂ। ਮਿਰਚਾਂ ਕਿਉਂ ਲੱਗਦੇ ਨੇ ਰਵਨੀਤ ਬਿੱਟੂ ਵਰਗਿਆਂ ਦੇ? ਇਹ ਹੈਗੇ ਨੇ ਦਿੱਲੀ ਦੇ ਦਲਾਲ, ਅਸੀਂ ਹੈਗੇ ਆਪਣੇ ਪੰਜਾਬ ਪ੍ਰਸਤੀ ਬੰਦੇ। ਹੁਣ ਇਹਨਾਂ ਨੂੰ ਇੱਕ ਚੀਜ਼ ਸਮਝੋ, ਇਹਨਾਂ ਨੂੰ ਸੱਤਾ ਕਿਉਂ ਮਿਲੀ? ਹਾਰੇ ਹੋਏ ਬੰਦੇ ਨੂੰ ਕਿਤੇ ਸੁਣਿਆ ਵੀ ਮੰਤਰੀ ਬਣ ਜੇ? ਇਹ ਕਿਉਂ ਮਿਲਿਆ ਬਣਿਆ ਰਵਨੀਤ ਬਿੱਟੂ? ਇਸ ਕਰਕੇ ਬਣਿਆ ਕਿਉਂਕਿ ਇਹ ਦਲਾਲਗੀਆਂ ਕਰਨ ਵਾਲੇ ਬੰਦੇ ਨੇ। ਦੇਖੋ ਇਹ ਉਹਨਾਂ ਥੱਲੇ ਲੱਗਣ ਵਾਲੇ ਬੰਦੇ ਨੇ, ਇਸ ਕਰਕੇ ਇਹਨਾਂ ਨੂੰ ਕੁਰਸੀਆਂ ਮਿਲਦੀਆਂ ਨੇ। ਤੂੰ ਐਂ ਕਰ, ਤੂੰ ਕੱਲ ਨੂੰ ਭਾਜਪਾ ਦੇ ਗੁਣ ਗਾਉਣ ਲੱਗ ਜਾ, ਨਹੀਂ ਪਰ ਤੈਨੂੰ ਕੁਛ ਨਾ ਕੁਛ ਮਿਲ ਜੂਗਾ। ਇਹ ਤਾਂ ਗੱਲ ਸਿੱਧੀ ਆ, ਜਿਹੜਾ ਮਰਜ਼ੀ ਲੱਗ ਜੇ, ਤੁਸੀਂ ਬਸ ਸਹੀ ਕਹਿਣਾ। ਅਸਲ ਦੇ ਵਿੱਚ ਤਲਬੇ ਚੱਟਣ ਦੀ ਰਾਜਨੀਤੀ ਦੇ ਵਿੱਚ ਬਹੁਤ ਫਰਕ ਹੁੰਦਾ। ਤੁਸੀਂ ਕਿਸੇ ਵੀ ਲੀਡਰ ਦੇ ਤਲਬੇ ਚੱਟੋ, ਲੋਕਾਂ ਨੇ ਤੁਸੀਂ ਕੱਖ ਨਹੀਂ ਕਰਿਆ ਹੋਣਾ, ਤੁਹਾਨੂੰ ਸੱਤਾ ਦੇ ਵਿੱਚ ਆ ਜਾਓਗੇ। ਇਹ ਗੱਲ
ਜੇ ਮੰਨ ਲਓ ਲੀਡਰ ਦੇ ਵਿੱਚ ਤਾਂ ਤਲਵੇ ਜਿੱਤਣਾ। ਜੇ ਆਪਾਂ ਲਾਸਟ ਸਵਾਲ ਦੀ ਗੱਲ ਕਰੀਏ, ਜਿਸ ਤਰ੍ਹਾਂ ਆਪਾਂ ਲੋਕ ਆਏ ਪੰਜਾਬ ਦੇ ਹਨਾ, ਲਗਭਗ 2009 ਤੋਂ ਬਾਅਦ 16 ਸਾਲਾਂ ਬਾਅਦ ਪੰਜਾਬੀ ਨੇ ਜਿਹੜਾ ਹੈਗਾ ਇੱਥੇ ਆ ਕੇ ਪ੍ਰੋਟੈਸਟ ਕੀਤਾ, ਕੀ ਲੱਗਦਾ ਜਿਹੜਾ 25 ਤਰੀਕ ਤੱਕ ਜੇਕਰ ਮੰਗਾਂ ਨਹੀਂ ਮੰਨੀਆਂ ਤੇ ਵੱਡਾ ਜੇ ਕਾਲ ਦਿੱਤੀ ਜਾਂਦੀ ਤਾਂ ਕੀ ਦੁਬਾਰਾ ਲੋਕ ਆ ਜਾਣਗੇ?
ਤੈਨੂੰ ਮੈਂ ਸਾਰੀ ਗੱਲ ਦੱਸਤੀ ਵੀ ਜਦੋਂ ਅੰਦੋਲਨ ਲੰਮੇ ਚੱਲਦੇ ਨੇ ਉਦੋਂ ਲੋਕ ਜਾਗਦੇ ਨੇ। ਇਹ ਪੜ੍ਹਾਈ ਚੱਲ ਰਹੀ ਹੈ ਇੱਕ ਰਕਮ ਦੀ, ਸਮਝਾਂਗੇ ਨਾ। ਲੋਕ ਪੰਜਾਬ ਦੇ ਵਿੱਚ ਜਾਗ ਰਹੇ ਨੇ, ਜਵਾਨੀ ਨੂੰ ਪਤਾ ਲੱਗ ਰਿਹਾ। ਜਿੰਨਾ ਧੱਕਾ ਹੋਵੇ, ਜਿੰਨਾ ਕੁਝ ਹੋਵੇ, ਉਹਨਾਂ ਨੌਜਵਾਨੀ ਜਾਗਦੀ ਆ। ਚੱਲਣ ਦੇ ਲੰਮਾ ਪ੍ਰੋਟੈਸਟ ਨਹੀਂ, ਜੜਾਂ 'ਚ ਹੀ ਬੈਠੂਗਾ, ਫਿਕਰ ਨਾ ਕਰ।
ਚਲੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਭਾਨਾ ਸਿੱਧੂ, ਜਿਨ੍ਹਾਂ ਦਾ ਕਹਿਣਾ ਕਿ ਜਿਹੜਾ ਹੈਗਾ ਮੋਰਚਾ ਜਿਹੜਾ ਲੰਮਾ ਚੱਲੂਗਾ, ਉਹਨਾਂ ਲੋਕ ਜਿਹੜਾ ਜਾਗਰੂਕ ਜ਼ਿਆਦਾ ਹੋਣਗੇ।